ਵੀਰਪਾਲ ਕੌਰ ਮੇਰਾ ਨਾਮ ਆ। ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਆ। ਸਾਡੀ ਮਾਤਾ ਜੀ ਦੀ ਡੈਥ ਹੋਈ ਆ। ਅਸੀਂ ਜਲਾਲਾਬਾਦ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ। ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ। ਅਸੀਂ 4 ਵਜੇ, 28 ਤਰੀਕ ਨੂੰ 4 ਵਜੇ ਅਸੀਂ ਹਸਪਤਾਲ ਲੈ ਕੇ ਗਏ ਆ। ਅਸੀਂ ਜਦੋਂ ਲੈ ਕੇ ਗਏ, ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ। ਅਸੀਂ ਕਿਹਾ ਚਲੋ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਦਰਦ ਘਟ ਗਿਆ। ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ। ਉਹਨਾਂ ਨੇ ਇਕੋ ਕੀਤੀ ਆ, ਐਂਜੀਓਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਏ ਆ ਕਿ ਨਹੀਂ ਪਏ ਆ। ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ, ਕਹਿੰਦੇ ਵੀ ਅਸੀਂ ਆਹ ਸਟੰਟ ਪਾ ਦਿੱਤੇ। ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕਿਹਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ। ਅਸੀਂ ਕਿਹਾ ਚਲੋ ਸਾਡੇ ਮਾਤਾ ਜੀ ਠੀਕ ਆ। ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾਂ ਨਿਕਲੀਆਂ। ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ। ਆਹ ਸਮਾਨ ਸਾਰਾ ਉਹਨਾਂ ਕੋਲੋਂ ਵਿੱਚੋਂ ਨਿਕਲਿਆ, ਅਸੀਂ ਫੁੱਲਾਂ ਚੋਂ ਚੁਗਿਆ। ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ, ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਇਹ ਕੁਝ ਕਰਨਾ ਇਹਨਾਂ ਨੇ।
ਕਿੰਨੇ ਪੈਸੇ ਲਏ ਤੇ ਕਿੰਨੀ ਉਮਰ ਸੀ?
5 ਲੱਖ ਦਾ ਸਾਡਾ ਕਾਰਡ ਸੀ, ਇਹਨਾਂ ਨੇ ਪੈਸੇ ਸਾਰੇ ਕੱਢ ਲਏ ਵਿੱਚੋਂ। ਸਾਡੀ ਮਾਤਾ ਦੀ ਉਮਰ ਇੱਕ ਘੱਟ 70 ਸਾਲ ਦੀ ਸੀ।
ਕਿੰਨੇ ਬੱਚੇ?
ਚਾਰ ਬੇਟੇ, ਇੱਕ ਬੇਟੀ ਆ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਉਹਨਾਂ ਤੇ ਹੋਣਾ ਚਾਹੀਦਾ ਕੇਸ, ਉਹਨਾਂ ਦਾ ਹਸਪਤਾਲ ਬੰਦ ਹੋਣਾ ਚਾਹੀਦਾ। ਇਨਸਾਫ ਦੇਵਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਹੋਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ। ਸਾਡੀ ਮਾਤਾ ਜਿਵੇਂ ਗਈ, ਹੋਰ ਕਿਸੇ ਦਾ ਨਹੀਂ ਘਰ ਖਰਾਬ ਹੋਣਾ ਚਾਹੀਦਾ। ਬਸ ਉਹਨਾਂ ਦਾ ਹਸਪਤਾਲ ਬੰਦ ਹੋਵੇ, ਡਾਕਟਰ ਤੇ ਕੇਸ ਹੋਣਾ ਚਾਹੀਦਾ। ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਆ, ਖਤਮ ਕਰੋ ਉਹਨਾਂ ਨੂੰ।
ਕਿੰਨੀਆਂ ਤਾਰਾਂ ਨਿਕਲੀਆਂ?
ਆ ਦੇਖਿਓ, ਆ ਕੀ ਹੈ?
ਹੋਰ ਵੀ ਸੀ ਇੱਥੇ ਕਿਤੇ?
ਕੜਾ ਵੀ ਲਿਆਇਓ ਜਿਹੜਾ ਕੋਈ ਪਾਇਆ ਸੀ ਨਾਲ ਕੜਾ, ਉਹ ਲਿਆਓ, ਇਹ 'ਚ ਰੱਖੀਏ ਤਾਂ ਸਹੀ।
ਇਹ ਹੈ ਹੀ ਇੱਧਰਲੇ ਪਾਸੇ ਦੀ ਹੈ ਜੀ, ਇੱਧਰਲੇ ਪਾਸੇ ਦੀ ਹੈ, ਇੱਧਰਲੇ ਪਾਸੇ।
ਨਹੀਂ ਨਹੀਂ, ਉਧਰਲੇ ਪਾਸੇ ਨਿਕਲਿਆ, ਲਹੂ ਆ ਜਾਂਦਾ।
ਆਹ ਕੀ ਚੀਜ਼ ਹੈ ਨਿਕਲੀ ਇੰਨੀ ਵਿੱਚੋਂ? ਆਹ ਸਟੰਟ ਹੁੰਦੇ ਆ?
ਨਾ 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 ਨਾ, ਇਹ ਉਹਦਾ ਸਪਰਿੰਗ ਹੁੰਦਾ।
ਸਟੰਟ ਦਾ ਪੁੱਤਰ ਸਪਰਿੰਗ ਹੁੰਦਾ, ਉਹਦਾ ਪਲਾਸਟਿਕ ਹੁੰਦਾ ਹੈ।
ਆਹ ਕੀ ਨਿਕਲਿਆ ਫਿਰ?
ਸਪਰਿੰਗ ਦਾ ਪਲਾਸਟਿਕ ਦਾ ਐਡਾ।
ਵਿੱਚੋਂ ਹੀ ਨਿਕਲਿਆ।
ਹਾਂ, ਯਾਰ ਇਹ ਕੀ ਹੈ?
ਆ ਕੀ ਚੀਜ਼ ਹੈ? ਆ ਤਾਂ ਆ ਕੇ ਤਾਂ ਤੂੰ ਧੱਕਿਆ, ਡਾਕਟਰ ਦੱਸ ਸਕਦਾ ਆਪਾਂ ਨੂੰ।
ਕਹਿੰਦੀ ਮੈਂ ਤਾਂ ਵਧੀਆ ਸਟੰਟ ਪਾਏ ਆ, ਮੈਂ ਤਾਂ ਵਧੀਆ ਪਾਏ ਆ।
ਨਹੀਂ, ਉਹ ਆਏ ਨਾ ਨਾ ਕਹਿਣ ਵੀ ਪਿਘਲ ਕੇ ਇਹ ਬਣ ਗਿਆ, ਤਾਂ ਰੱਖਿਆ ਨਾਲ।
ਬਸ ਆ ਰੱਖਣਾ। ਨਹੀਂ ਨਹੀਂ।
ਵੀ ਮੈਂ ਠੀਕ ਹੋ ਜਾਊਂਗੀ? ਕਹਿੰਦਾ ਨਹੀਂ, ਥੋੜਾ ਕੰਮ ਵਧਾਇਆ ਹੈ।
ਮੈਂ ਠੀਕ ਹਾਂ ਵੀ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਸ਼ਹੀਦ ਬਾਬਾ ਦੀਪ ਸਿੰਘ ਨਗਰ 2 ਨੰਬਰ ਗਲੀ 'ਚ ਅਸੀਂ ਰਹਿੰਦੇ ਹਾਂ ਜੀ। ਮੇਰੀ ਮਾਤਾ ਇੰਦਰਜੀਤ ਕੌਰ, ਜਿਸ ਤਰ੍ਹਾਂ ਪਹਿਲਾਂ ਮੇਰੀ ਮਿਸਿਸ ਨੇ ਦੱਸਿਆ ਜੀ ਵੀ ਸੁਬਾਹ ਅਸੀਂ 4 ਵਜੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹਸਪੀਟਲ। ਉਹਨਾਂ ਦੇ ਪੇਨ ਹੁੰਦੀ ਸੀਗੀ ਜੀ ਛਾਤੀ ਦੇ ਵਿੱਚ। ਡਾਕਟਰ ਸਾਹਿਬ ਨੂੰ ਚੈੱਕ ਕਰਵਾਇਆ, ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ। ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ, ਕਹਿੰਦੇ ਵੀ ਇਹਦੇ ਵਿੱਚ ਤੁਹਾਡਾ 50-50 ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ, ਬਚ ਵੀ ਸਕਦੇ ਆ। ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ। ਅਸੀਂ ਕਿਹਾ ਵੀ ਚਲੋ ਹੁਣ ਇਸ ਤਰ੍ਹਾਂ ਤੜਫ ਦੇਖ ਨਹੀਂ ਸਕਦੇ ਜੀ। ਫਿਰ ਅਸੀਂ ਕਿਹਾ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਪੇਨ ਥੋੜ੍ਹੀ ਜਿਹੀ ਘਟੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ECG ਕਰ, ਇਕੋ ਵਗੈਰਾ ਕਰਨੀ ਹੈਗੀ ਹੈ। ਉਹ ਕੀਤੀ, ਇਕੋ ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਐਂਜੀਓਗ੍ਰਾਫੀ ਕੀਤੀ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ 72 ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ 72 ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ। ਦੁਪਹਿਰੇ ਇਹਨਾਂ ਨੇ 3 ਵਜੇ ਆਪਰੇਸ਼ਨ ਕੀਤਾ ਜੀ। ਰਾਤ ਨੂੰ 10 ਮਿੰਟ ਘੱਟ 12 ਵਜੇ ਮੇਰੀ ਮੰਮੀ ਬਹੁਤ ਤੜਫੀ ਹੈ, ਪੂਰੀ ਨੀਲੀ ਬਾਂਹ ਹੋ ਗਈ ਉਹਨਾਂ ਦੀ, ਪੂਰਾ ਸੋਜਿਸ਼ ਆ ਗਿਆ। ਸਗੋਂ ਉਹਨਾਂ ਨੂੰ ਅਸੀਂ ਕਿਹਾ ਵੀ ਭਾਈ ਚੈੱਕ ਕਰੋ, ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗਏ। ਆਪਦਾ ਅੰਦਰ ਜੋ LED 'ਤੇ ਵੇਖ ਵੇਖ ਕੇ ਦੱਸੀ ਗਏ, ਫੋਨ ਮਾਰੀ ਗਏ, ਆਹ ਇੰਜੈਕਸ਼ਨ ਲਾ ਦਿਓ, ਆਹ ਇੰਜੈਕਸ਼ਨ ਲਾ ਦਿਓ। 15-20 ਇਹਨਾਂ ਨੇ 10 ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ ਮੇਰੀ ਮਾਂ ਤੜਫ ਤੜਫ ਕੇ ਮਰ ਗਈ। ਕਹਿੰਦੇ ਹਾਰਟ ਫੇਲ ਹੋ ਗਿਆ ਜੀ। ਬਹੁਤ ਮਾੜੀ ਸਥਿਤੀ ਨਾਲ ਇਹਨਾਂ ਨੇ, ਯਾਨੀ ਕਿ ਨਾ ਉੱਥੇ ਕੋਈ ਸਫਾਈ ਵਗੈਰਾ ਦਾ ਧਿਆਨ ਆ ਜੀ, ਤੇ ਮੇਰੀ ਮੰਮੀ ਦੀ ਡੈਥ ਹੋ ਗਈ। ਆਹ ਸਮਾਨ ਨਿਕਲਿਆ ਜੀ। ਸਾਨੂੰ ਤਾਂ ਬਿਲਕੁਲ ਪਤਾ ਨਹੀਂ ਸੀ। ਅਸੀਂ ਕਿਹਾ ਚਲੋ ਜੋ ਰੱਬ ਦਾ ਭਾਣਾ। ਇਹਨਾਂ ਨੇ ਸਾਨੂੰ ਕਿਹਾ ਹੀ ਸੀ 72 ਘੰਟੇ, ਸਿਗਨੇਚਰ ਵਗੈਰਾ ਇਹਨਾਂ ਨੇ ਸਾਥੋਂ ਪਹਿਲਾਂ ਲੈ ਲਏ ਜੀ। ਤੇ ਅਸੀਂ ਕਿਹਾ ਵੀ ਚਲੋ ਰੱਬ ਦਾ ਭਾਣਾ, ਚਲੋ ਹੋ ਗਿਆ ਹੋਊਗਾ, ਜਦੋਂ 72 ਘੰਟੇ ਇਹਨਾਂ ਨੇ ਕਿਹਾ ਹੀ ਹੈ। ਅਸੀਂ ਬਿਲਕੁਲ ਸਾਨੂੰ ਇਸ ਬਾਰੇ ਕੋਈ ਹੈ ਹੀ ਨਹੀਂ ਸੀਗਾ ਜੀ। ਜਦੋਂ ਅਸੀਂ ਸੰਸਕਾਰ ਤੋਂ ਬਾਅਦ ਅੱਜ ਫੁੱਲ ਚੁਗਣ ਗਏ ਆ ਜੀ, ਤੇ ਫੁੱਲਾਂ ਦੇ ਵਿੱਚੋਂ ਆਹ ਸਮਾਨ ਨਿਕਲਿਆ ਜੀ। ਸਾਨੂੰ ਤਾਂ ਫਿਰ ਅਸੀਂ ਹੱਕੇ ਬੱਕੇ ਰਹਿ ਗਏ ਵੀ ਵਿਚਾਰੀ ਇੰਨਾ ਤੜਫਦੀ ਰਹੀ ਉਹ, ਅਖੀਰ ਤੇ ਉਹਨਾਂ ਦੀ ਡੈਥ ਹੋ ਗਈ ਜੀ ਰਾਤ ਨੂੰ 12 ਵਜੇ ਦੇ ਲਗਭਗ ਜੀ। ਸੋ ਅਸੀਂ ਮੰਗ ਇਹੀ ਚਾਹੁੰਦੇ ਆ ਜੀ ਵੀ ਜੋ ਸਾਡੇ ਨਾਲ ਹੋਇਆ, ਸਾਡੀ ਮਾਤਾ ਤਾਂ 69 70 ਸਾਲ ਦੀ ਸੀ। ਕਈ ਵਾਰੀ ਕੀ ਹੁੰਦਾ ਜੀ, ਇੱਕੋ ਬੱਚਾ, ਤਿੰਨ ਚਾਰ ਬੱਚੇ ਹੁੰਦੇ ਪਰਿਵਾਰ ਦੇ, ਯੰਗ ਏਜ ਦੇ ਵਿੱਚ ਕੋਈ ਲੇਡੀਜ਼ ਵੀ ਹੋ ਸਕਦੀ ਹੈ, ਕੋਈ ਮੈਨ ਵੀ ਹੋ ਸਕਦਾ ਹੈਗਾ, ਤਾਂ ਵੀ ਹੋਰ ਕਿਸੇ ਨਾਲ ਇਹ ਨਾ ਕੋਈ ਹੋਵੇ ਵੀ ਜਿਨ੍ਹਾਂ ਦੇ ਚਾਰ ਜਣਿਆਂ ਦਾ ਇੱਕ ਪਿਓ ਹੀ ਕਮਾਉਣ ਵਾਲਾ ਹੋਵੇ, ਉਹ ਵੀ ਵਿਚਾਰਾ ਤੁਰ ਜਾਵੇ ਤਾਂ ਉਹਨਾਂ ਪਰਿਵਾਰ ਦਾ ਕੀ ਬਣੂਗਾ। ਸੋ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਸ ਹਸਪੀਟਲ ਤੋਂ ਬਚਿਆ ਜਾਏ, ਇਹ ਜਲਾਦ ਹੈ, ਕੋਈ ਡਾਕਟਰ ਨਹੀਂ ਹੈ। ਧੰਨਵਾਦ ਜੀ।
यहाँ पे बस बैठ।
Sir, good name?
मेरा नाम ही डॉक्टर गौरव।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਸੀਗੇ, ਲੇਡੀਜ਼ ਪੇਸ਼ੈਂਟ, ਕਾਫੀ ਉਮਰ ਸੀ, ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨਾਂ ਦੇ ਜਦੋਂ ਫੁੱਲ ਚੁਗਣ ਜਾਂਦੇ ਆ ਸੰਸਕਾਰ ਤੋਂ ਬਾਅਦ ਫੈਮਿਲੀ ਨੂੰ, ਤਾਂ ਉਹਨਾਂ ਨੂੰ ਕੁਝ ਇਸ ਤਰ੍ਹਾਂ ਦਾ ਸਮਾਨ ਮਿਲਦਾ ਹੈ ਕਿ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਸਾਡੇ ਬੀਜੀ ਦਾ ਅਸੀਂ ਟ੍ਰੀਟਮੈਂਟ ਕਰਾਇਆ ਸੀ ਕਿ ਉਹ ਸਮਾਨ ਡਾਕਟਰ ਵੱਲੋਂ ਵਿੱਚ ਛੱਡ ਦਿੱਤਾ ਗਿਆ। ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਇਹ ਜਿਹੜੀ ਅਸੀਂ ਐਂਜੀਓਗ੍ਰਾਫੀ ਕਰਦੇ ਹਾਂ ਜਾਂ ਐਂਜੀਓਪਲਾਸਟੀ ਕਰਦੇ ਹਾਂ, ਸਾਡੇ ਦੇ ਵਿੱਚ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਹਾਂ ਨਾ, ਇੱਕ ਇੱਕ ਸਟੈਪ ਆ ਨਾ, ਉਹਦੀ ਵੀਡੀਓ ਬਣਦੀ ਹੈ। ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ, ਕਿੱਥੇ ਕਿਹੜੀ ਤਾਰ ਜਾ ਰਹੀ ਹੈ, ਕਿੱਥੇ ਕਿਹੜਾ ਸਟੈਂਟ ਪੈ ਰਿਹਾ, ਕਿਵੇਂ ਫੁੱਲ ਰਿਹਾ, ਕਿਵੇਂ ਅਸੀਂ ਖੋਲ੍ਹਿਆ ਗਾ, ਕੋਈ ਕੰਪਲਿਕੇਸ਼ਨ ਹੁੰਦੀ ਆ, ਉਹਦੀ ਵੀ ਨਾਲ ਦੀ ਨਾਲ ਵੀਡੀਓ ਬਣਦੀ। ਉਹ ਸਾਡੇ ਕੋਲ ਸਾਰੀ ਹੈ। ਉਹਨੂੰ ਉਸ ਨੂੰ ਕੋਈ ਨਾ ਉਹਨੂੰ ਕੋਈ ਚੇਂਜ ਕਰ ਸਕਦਾ, ਨਾ ਉਹਨੂੰ ਐਡਿਟ ਕਰ ਸਕਦਾ, ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ। ਇੱਕ ਤਾਂ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਵੀਡੀਓ ਕੀ ਹੁੰਦੀ ਹੈ? ਉਹ ਐਕਸ-ਰੇ ਹੁੰਦੀ ਹੈ, ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੇ ਆ, ਸਿਨੇ ਹੁੰਦਾ ਹੈਗਾ, ਐਕਸ-ਰੇ ਹੁੰਦਾ ਹੈਗਾ। ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਕੱਢੀ ਆ, ਮੈਟਲ ਦੀਆਂ ਹੀ ਆ ਨਾ, ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਕੋਈ ਪਲਾਸਟਿਕ ਤਾਂ ਹੈ ਨਹੀਂਗਾ। ਇਹ ਜੇ ਕੁਝ ਵੀ ਇਦਾਂ ਦਾ ਰਹਿੰਦਾ ਸੀਗਾ ਤਾਂ ਉਹ ਉਸ ਮਸ਼ੀਨ ਦੇ ਵਿੱਚ ਵੈਸੇ ਹੀ ਤੁਹਾਨੂੰ ਦਿਖ ਜਾਣਾ ਸੀਗਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੇ, ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦਿਖ ਜਾਂਦੀ ਹੈਗੀ ਆ। ਪਹਿਲੀ ਗੱਲ ਤਾਂ ਉਹ ਇਹੋ ਜਿਹਾ ਕੁਝ ਵੀ ਨਹੀਂ ਹੈਗਾ, ਉਹ ਆਪਾਂ ਵੀਡੀਓ ਦੇਖ ਕੇ ਪ੍ਰੂਵ ਕਰ ਸਕਦੇ ਹਾਂ, ਆਪਣੇ ਕੋਲ ਪ੍ਰੂਫ ਵੀ ਹੈ, ਉਹਦੇ ਵਿੱਚ ਹੀ ਪਿਆ ਹੈਗਾ ਵੀਡੀਓ ਤਾਂ, ਜਿਵੇਂ ਹਰ ਕੇਸ ਲਈ ਅਸੀਂ ਕਰਦੇ ਹਾਂ। ਦੂਸਰਾ ਇਹ, ਹਾਂਜੀ।
ਕੀ ਟ੍ਰੀਟਮੈਂਟ ਕੀ ਕਰਾਉਣਾ ਹੈ ਤੁਹਾਡੇ ਕੋਲ?
ਟ੍ਰੀਟਮੈਂਟ, ਪੇਸ਼ੈਂਟ ਪੁਰਾਣਾ ਪੇਸ਼ੈਂਟ ਹੈਗਾ ਜੀ, ਇੱਕ ਸਾਲ ਪਹਿਲਾਂ ਉਹਨਾਂ ਦੀਆਂ ਤਿੰਨ ਨਾੜਾਂ 'ਚ ਬਲੋਕੇਜ ਹੈਗੀ ਸੀ ਕਾਫੀ, ਇੱਕ ਪੁਰਾਣੀ ਬੰਦ ਸੀ 100% ਨਾੜ। ਉਹਨਾਂ ਨੂੰ ਉਦੋਂ ਕਿਹਾ ਗਿਆ ਸੀਗਾ ਡਾਕੂਮੈਂਟਡ ਐਂਜੀਓਗ੍ਰਾਫੀ ਕਰਨ ਤੋਂ ਬਾਅਦ ਇੱਕ ਸਾਲ ਪਹਿਲਾਂ ਕਿ ਤੁਸੀਂ ਇਹਨਾਂ ਦੀ ਟਾਈਮ ਨਾਲ ਜਲਦੀ ਬਾਈਪਾਸ ਕਰਵਾ ਲਓ, ਜ਼ਿਆਦਾ ਪ੍ਰੋਬਲਮ ਹੈਗੀ ਆ ਮਾਤਾ ਜੀ ਦੀ, ਤੇ ਆਹ ਦਵਾਈਆਂ ਲਓ। ਨਾ ਉਹਨਾਂ ਨੇ ਦਵਾਈਆਂ ਵੀ ਨਹੀਂ ਲਿੱਤੀਆਂ ਤੇ ਬਾਈਪਾਸ ਵੀ ਨਹੀਂ ਕਰਾਈ। ਤੇ ਜਿਸ ਚੀਜ਼ ਦਾ ਡਰ ਸੀਗਾ, ਇੱਕ ਸਾਲ ਤੱਕ ਉਹ ਚੱਲਦੇ ਫਿਰਦੇ ਰਹੇ, ਉਸ ਤੋਂ ਬਾਅਦ ਹੁਣ ਆ ਕੇ ਅਟੈਕ ਆ ਗਿਆ, ਮੇਜਰ ਅਟੈਕ ਆਇਆ। ਮੇਜਰ ਅਟੈਕ ਆਉਣ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਪਹੁੰਚਿਆ, ਉਸ ਟਾਈਮ ਤਾਂ ਕਾਫੀ ਹਾਲਤ ਖਰਾਬ ਸੀ, ਦਿਲ ਵੀ ਵੀਕ ਹੋ ਚੁੱਕਿਆ ਸੀਗਾ ਉਹਨਾਂ ਦਾ, ਕਾਫੀ ਕਮਜ਼ੋਰ ਹੋ ਚੁੱਕਿਆ ਸੀ। ਜਿਵੇਂ ਤਿਵੇਂ ਅਸੀਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਸੈਟਲ ਕੀਤਾ, ਫਿਰ ਐਂਜੀਓਗ੍ਰਾਫੀ ਕੀਤੀ। ਐਂਜੀਓਗ੍ਰਾਫੀ 'ਚ ਉਹੀ ਨਾੜਾਂ ਬੰਦ ਨਿਕਲੀਆਂ। ਉਹਦੇ ਵਿੱਚ ਜਿਹੜੀ ਅਟੈਕ ਵਾਲੀ ਨਾੜ ਸੀ, ਉਹ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਖੋਲਾਂਗੇ, ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਉਹ ਅਸੀਂ ਸਟੈਂਟ ਪਾ ਕੇ ਖੋਲ੍ਹੀ, ਵਧੀਆ ਰਿਜ਼ਲਟ ਆਇਆ, ਖੁੱਲ੍ਹ ਗਈ ਨਾੜ। ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਬਾਹਰ ਆਈਸੀਯੂ 'ਚ ਭੇਜਤਾ। ਪੇਸ਼ੈਂਟ ਵਧੀਆ 24 ਘੰਟੇ, 48 ਘੰਟੇ ਵਧੀਆ ਰਿਹਾ ਹੈਗਾ। ਉੱਥੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੋਵੇ। ਜਿੰਨਾ ਇਹ ਸਮਾਨ ਜਾਂ ਉਹ ਦਿਖਾ ਰਹੇ ਹੈਗੇ ਆ, ਇੰਨਾ ਹੋਵੇ ਤਾਂ ਪੇਸ਼ੈਂਟ ਦਾ ਤਾਂ ਜ਼ਿੰਦਾ ਰਹਿਣਾ ਬੜਾ ਮੁਸ਼ਕਿਲ ਹੈਗਾ।
ਲੱਗਦਾ ਕਿ ਉਹ ਕਿ ਜਿਸ ਤਰ੍ਹਾਂ ਨਾਲ ਤੁਸੀਂ ਵੀਡੀਓ ਵੇਖੀ, ਸਮਾਨ ਨਿਕਲਿਆ, ਕੀ ਲੱਗਦਾ ਤੁਹਾਨੂੰ ਕਿ ਉਹ ਕੀ ਹੋ ਸਕਦਾ?
ਦੇਖੋ, ਸਾਨੂੰ ਤਾਂ ਨਹੀਂ ਲੱਗਦਾ ਕਿ ਕੁਝ ਖਾਸ ਹੋਣਾ ਚਾਹੀਦਾ ਹੈਗਾ ਵੀ ਸਾਡੇ ਨਾਲ ਰਿਲੇਟਡ। ਤਾਂ ਅਸੀਂ ਤੁਹਾਨੂੰ ਇੱਕ ਤਾਂ ਇਹ ਵੀਡੀਓ ਵੀ ਦਿਖਾਵਾਂਗੇ ਐਕਸ-ਰੇ ਦੀ, ਜਿਹੜੀ ਤੁਹਾਨੂੰ ਜਿਸ 'ਚ ਸਾਰੀ ਬੋਡੀ ਦੇ ਥਰੂ ਐਂਡ ਥਰੂ ਐਕਸ-ਰੇ ਹੋ ਜਾਂਦਾ ਹੈਗਾ, ਕੁਝ ਵੀ ਹੋਵੇ ਪਤਾ ਲੱਗ ਜਾਂਦਾ ਹੈਗਾ, ਠੀਕ ਹੈ। ਪਲੱਸ ਸਾਡੀ ਜਿਹੜਾ ਕੰਮ ਕਰਨ ਦੇ ਜਿਹੜੇ ਇਨਸਟਰੂਮੈਂਟ ਆ ਨਾ, ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਅਸੀਂ ਮਿਲੀਮੀਟਰ, ਜਿਵੇਂ ਸਾਡਾ ਸਭ ਤੋਂ ਵੱਡਾ ਸਟੈਂਟ ਹੁੰਦਾ ਹੈਗਾ, ਆਮ ਤੌਰ ਤੇ 4 ਬਾਏ 48 ਦਾ ਹੁੰਦਾ ਹੈਗਾ, ਯਾਨੀ ਕਿ 4 ਮਿਲੀਮੀਟਰ ਮੋਟਾ ਵੱਧ ਤੋਂ ਵੱਧ ਸਟੈਂਟ ਹੁੰਦਾ ਹੈਗਾ, 4 ਮਿਲੀਮੀਟਰ ਜਿੰਨਾ। ਜਿਹੜੀਆਂ ਸਾਡੀਆਂ ਵਾਇਰਸ ਹੁੰਦੀਆਂ, ਉਹ 1 ਮਿਲੀਮੀਟਰ, 1.5 ਮਿਲੀਮੀਟਰ ਦੀਆਂ ਹੁੰਦੀਆਂ ਹੈਗੀਆਂ। ਕੋਈ ਵੀ ਸਮਾਨ ਆ ਸਾਡਾ, ਮਤਲਬ ਕਿ 2 mm, 3 mm ਤੋਂ ਜ਼ਿਆਦਾ ਨਹੀਂ ਹੁੰਦਾ ਹੈਗਾ। ਤਾਂ ਇਸ ਤਰ੍ਹਾਂ ਦਾ ਜੇ ਕਿਸੇ ਦੇ, ਰੱਬ ਨਾ ਕਰੇ, ਕਿਸੇ ਦੇ ਵਿੱਚ ਕੁਝ ਰਹਿ ਵੀ ਜਾਂਦਾ ਨਾ, ਤਾਂ ਉਹਨੂੰ ਲੱਭਣਾ, ਮਿਲਣਾ, ਤੁਸੀਂ ਆਪ ਸੋਚੋ, ਇੰਨੀ ਵੱਡੀ ਬਾਡੀ 'ਚ ਇਸ ਤਰ੍ਹਾਂ ਦੇ ਫੁੱਲ ਚੁਗਦੇ ਆ ਤਾਂ ਕੀ ਮਿਲੂਗਾ? ਇੱਕ ਜਿਵੇਂ ਮੰਨ ਲਓ ਇੱਕ ਧਾਗਾ ਹੈਗਾ, ਧਾਗੇ ਵਰਗੀਆਂ ਚੀਜ਼ਾਂ ਨਾਲ ਅਸੀਂ ਇਹ ਸਾਰਾ ਕੁਝ ਕਰਦੇ ਹੈਗੇ। ਧਾਗਾ ਹੈਗਾ, ਸਟੈਂਟ ਹੈ, ਇੱਕ ਬੜੀ ਛੋਟੀ ਪਤਲੀ ਜਿਹੀ ਜਾਲੀ ਹੁੰਦੀ ਹੈ ਸਟੈਂਟ, ਉਸ ਦਾ ਇਹਨਾਂ ਚੀਜ਼ਾਂ 'ਚ ਮਿਲਣਾ ਬਹੁਤ ਹੀ ਉਹ ਹੋ ਗਿਆ। ਇਸ ਜੋ ਵੀ ਮਿਲਿਆ ਹੈਗਾ, ਉਹ ਬਿਲਕੁਲ ਵੀ ਸਾਡੇ ਪ੍ਰੋਸੀਜਰ ਨਾਲ ਬਿਲਕੁਲ ਵੀ ਰਿਲੇਟਡ ਨਹੀਂ ਹੈਗਾ ਕਿਸੇ ਤਰ੍ਹਾਂ ਵੀ।
ਇਹ ਕਿੰਨੀ ਤਰੀਕ ਨੂੰ ਤੁਹਾਡੇ ਕੋਲੇ ਆਏ ਸੀ ਔਰ ਕਿੰਨੀ ਤਰੀਕ ਨੂੰ ਮੰਨ ਲਓ ਇੱਥੋਂ ਗਏ ਸੀ? ਡੈਥ ਕਿੱਦਣ ਹੋਈ ਹੈ?
ਇਹ ਸਾਡੇ ਕੋਲ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹ ਸਾਡੇ ਕੋਲ 28/2 ਨੂੰ ਆਏ ਸੀਗੇ, ਫੈਬਰੂਅਰੀ ਨੂੰ, ਤੇ ਇਹਨਾਂ ਦੀ ਡੈਥ 1 ਵਜੇ, 1:10, 1 ਵਜੇ ਰਾਤ ਨੂੰ 1 ਮਾਰਚ ਨੂੰ ਹੋਈ ਹੈ। ਤੇ ਉਦੋਂ ਤੱਕ ਪੇਸ਼ੈਂਟ ਸਟੇਬਲ ਰਿਹਾ ਹੈਗਾ, ਉਸ ਤੋਂ ਪਹਿਲਾਂ ਤੱਕ ਵੀ।
ਉਮਰ ਕਿੰਨੀ ਕੁ ਸੀ ਪੇਸ਼ੈਂਟ?
ਮਾਤਾ ਜੀ ਦੀ ਉਮਰ 65 ਸਾਲ ਦੀ ਲਿਖਵਾਈ ਗਈ ਹੈਗੀ ਹੈ ਜੀ, 65 ਸਾਲ।
ਤੇ ਉਸ ਟਾਈਮ ਕੋਈ ਫੈਮਿਲੀ ਨੇ ਇਤਰਾਜ਼ ਜਤਾਇਆ ਵੀ ਸਾਡਾ ਕਿਸੇ ਇਸ ਤਰ੍ਹਾਂ ਹੋਇਆ ਤਾਂ ਸਾਡੇ ਪੇਸ਼ੈਂਟ ਨੂੰ ਤੁਸੀਂ ਇਸ ਤਰ੍ਹਾਂ
ਨਾ। ਤੁਸੀਂ ਇਹ ਪੇਸ਼ੈਂਟ ਇਹੀ ਗੱਲ ਤੁਸੀਂ ਫੈਮਿਲੀ ਤੋਂ ਵੀ ਕਨਫਰਮ ਕਰ ਸਕਦੇ ਹੋ ਕਿ ਵੀ ਇਹਨਾਂ ਨੂੰ ਕੀ ਸਟੈਂਟ ਪਾਉਣ ਤੋਂ ਪਹਿਲਾਂ ਜਾਂ ਬਾਅਦ 'ਚ ਕੋਈ ਇਲਾਜ 'ਚ ਕਮੀ ਜਾਂ ਕੋਈ ਤਕਲੀਫ ਹੁੰਦੀ ਰਹੀ ਹੋਵੇ। ਦੇਖੋ, ਇੰਨਾ ਸਾਰਾ ਮੈਟਲ ਦੀਆਂ ਚੀਜ਼ਾਂ ਉਹ ਦਿਖਾ ਰਹੇ ਹੈਗੇ ਆ, ਉਹ ਜੇ ਹੋਵੇ ਬੰਦੇ ਤੇ ਤਕਲੀਫ ਤਾਂ ਹੁੰਦੀ ਆ। ਕੋਈ ਪੇਸ਼ੈਂਟ ਨੂੰ ਦਰਦ ਲਗਾਤਾਰ ਹੋ ਰਿਹਾ ਹੋਵੇ, ਕੋਈ ਤਕਲੀਫ ਨਾਲ ਦੀ ਨਾਲ ਜ਼ਿਆਦਾ ਹੋ ਰਹੀ ਹੋਵੇ। ਪੇਸ਼ੈਂਟ ਨੂੰ 24 ਘੰਟੇ ਬਾਅਦ ਸਟੈਂਟ ਪਾਉਣ ਤੋਂ ਬਾਅਦ ਇੱਕਦਮ ਹਾਰਟ ਅਰੈਸਟ ਹੋਇਆ ਹੈਗਾ। ਉਹ ਵੀ ਇਸ ਕਰਕੇ ਹੋਇਆ ਹੋਊਗਾ ਕਿਉਂਕਿ ਦੂਜੀਆਂ ਨਾੜਾਂ ਵੀ ਇਹਨਾਂ ਦੀਆਂ ਬੰਦ ਸੀਗੀਆਂ, ਪ੍ਰੋਬਲਮ ਸੀਗੀ। ਬੇਸਿਕਲੀ ਜਿਹੜਾ ਆਈਡੀਅਲ ਟ੍ਰੀਟਮੈਂਟ ਸੀ, ਜਿਹੜਾ ਬੈਸਟ ਟ੍ਰੀਟਮੈਂਟ ਸੀਗਾ, ਉਹ ਅਸੀਂ ਇੱਕ ਸਾਲ ਪਹਿਲਾਂ ਇਹਨਾਂ ਨੂੰ ਐਡਵਾਈਸ ਕੀਤਾ ਹੋਇਆ ਸੀ ਕਿ ਬਾਈਪਾਸ ਕਰਵਾਓ।